ਪਹਾੜਾਂ ਦੇ ਵਿੱਚ ਹੋ ਰਹੀ ਭਾਰੀ ਬਰਸਾਤ ਕਾਰਨ ਜਿੱਥੇ ਪੰਜਾਬ ਦੇ ਵਿੱਚ ਦਰਿਆਵਾਂ ਦਾ ਪੱਧਰ ਵਧਿਆ ਹੈ ਜਾਂ ਦੂਜੇ ਪਾਸੇ ਬਿਆਸ ਅਤੇ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵੀ ਕਾਫੀ ਵਧ ਗਿਆ ਤੇ ਇਸ ਦਾ ਅਸਰ ਹੁਣ ਮੋਗਾ ਜ਼ਿਲ੍ਹੇ ਦੇ ਕਸਬਾ ਧਰਮਕੋਟ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ ਦੱਸਦੇ ਕਿ ਪਿੰਡ ਸੰਘੇੜਾ ਮੰਦਰ ਤੇ ਪੈਣੀ ਦੇ ਵਿੱਚ ਫਸਲਾਂ ਦੇ ਵਿੱਚ ਪਾਣੀ ਪੈ ਚੁੰਦਾ ਹੈ ਫਸਲਾਂ ਨੂੰ ਕਾਫੀ ਨੁਕਸਾਨ ਹੁੰਦਾ ਹੈ ਉਧਰ ਪੰਜਾਬ ਦੇ ਸੀਆ ਮੰਦ ਹੁਕਮਾਦਾਰ ਇਨ ਮੋਗਾ ਦੇ ਡੀਸੀ ਸਾਗਰ ਸੇਤੀਆ ਤੇ ਤਰਮਕੋਟ ਦੇ ਐਮਐਲਏ ਦਿਵਿੰਦਰ ਜਿਤਿੰਗ ਲਾੜੀ ਨੇ ਪਿੰਡ ਦਾ ਦੌਰਾ ਕੀਤਾ ਅਤੇ ਨਾ ਪਿੰਡ ਵਾਸੀਆਂ ਨੂੰ ਮੁਲਾਕਾਤ ਕੀਤੀ ਅਤੇ ਪ੍ਰੋਸਾ ਦਿੱਤਾ ਕਿ ਇਹਨਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੱਕੇ ਪ੍ਰਬੰਧ ਕੀਤੇ ਗਏ ਨੇ ਅੱਜ ਜੀ ਮੈਂ ਤੇ ਮਾਨਜੋਗ ਐਮਐਲਏ ਧਰਮਕੋਟ ਜੀ ਵੱਲੋਂ ਪਿੰਡ ਸੰਘੇੜਾ ਤੇ ਨਾਲ-ਨਾਲ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ ਰਿਲੀਫ ਸੈਂਟਰ ਅਸੀਂ ਦੇਖਿਆ ਹੈਗਾ ਅ ਕੱਲ ਇੱਥੇ ਪਾਣੀ ਦਾ ਸਤਰ ਥੋੜਾ ਉੱਚਾ ਸੀਗਾ ਤੇ ਲੋਕਾਂ ਨੂੰ ਪਰੇਸ਼ਾਨੀ ਹੋਈ ਲੋਕਾਂ ਵੱਲੋਂ ਸਮਾਨ ਨੂੰ ਛਤਾਂ ਤੇ ਸ਼ਿਫਟ ਕਰ ਦਿੱਤਾ ਗਿਆ ਤੇ ਐਮਐਲਏ ਸਾਹਿਬ ਵੱਲੋਂ ਉਹਨਾਂ ਨੂੰ ਆਸ਼ਵਾਸ਼ਣ ਦਿੱਤੇ ਗਏ ਸੀਗੇ ਕਿ ਉਹਨਾਂ ਨੂੰ ਤਰਪਾਲਾਂ ਫੀਡ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ ਅੱਜ ਅਸੀਂ ਉਹ ਲੈ ਕੇ ਆਏ ਆ ਉਹਨਾਂ ਨੂੰ ਉਹ ਦਿੱਕਤਾ ਗਿਆ ਹੈਗਾ ਤੇ ਜੋ ਵੀ ਉਹਨਾਂ ਦੀ ਹੋਰ ਨੀਡ ਹੈ ਪਿੱਛੇ ਸਾਫ਼ ਪਾਣੀ ਦੀ ਹੋਵੇ ਚਾਹੇ ਸਾਡੇ ਹੈਲਥ ਵਿਭਾਗ ਵੱਲੋਂ ਟੀਮਾਂ ਭੇਜ ਕੇ ਉਹਨਾਂ ਦੀ ਸਿਹਤ ਦੀ ਜਾਂਚ ਦੇ ਬਾਰੇ ਹੋਵੇ ਚਾਹੇ ਕਿਉਂਕਿ ਜਦੋਂ ਪਾਣੀ ਦਾ ਸਤਰ ਵੱਧ ਜਾਂਦਾ ਹੈਗਾ ਤਾਂ ਪਾਣੀ ਦੇ ਨਾਲ ਦੀਆਂ ਬਿਮਾਰੀਆਂ ਚ ਡਾਇਰੀਆ ਹੋਵੇ ਚਾਹੇ ਮੱਛਰ ਦੇ ਨਾਲ ਦੇ ਰੋਗ ਜੋ ਹੁੰਦੇ ਨੇ ਉਹਨਾਂ ਦਾ ਵਧਣ ਦਾ ਖਤਰਾ ਰਹਿੰਦਾ ਹੈਗਾ ਸਾਡੇ ਐਪਿਡੈਮੋਲੋਜਿਸਟ ਤੇ ਐਸ ਐਮਓ ਸਾਬ ਐਕਟਿਵ ਨੇ ਉਹਨਾਂ ਵੱਲੋਂ ਇੱਥੇ ਆਪਣੀ ਟੀਮਾਂ ਲਾ ਦਿੱਤੀਆਂ ਗਈਆਂ ਹਨ ਸਾਡੇ ਵੱਲੋਂ ਕਲੀਨ ਵਾਟਰ ਸਪਲਾਈ ਇੱਥੇ ਦੇ ਦਿੱਤੀ ਗਈ ਹੈ ਅੱਜ ਅਸੀਂ ਲੋਕਾਂ ਨੂੰ ਇੱਕ ਆ ਕੇ ਇੱਥੇ ਬੇਨਤੀ ਜ਼ਰੂਰ ਕੀਤੀ ਹੈ ਵੀ ਹਜੇ ਤਾਂ ਹਾਲ ਦੀ ਘੜੀ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ ਜਿਲ੍ਹਾ ਮੋਗਾ ਦੇ ਵਿੱਚ ਪਰੰਤੂ ਜੇਕਰ ਸਾਨੂੰ ਕੋਈ ਵਾਰਨਿੰਗ ਆਂਦੀ ਹੈਗੀ ਤਾਂ ਪ੍ਰਸ਼ਾਸਨ ਦਾ ਉਸ ਸਾਥ ਦੇਣ ਕਿਉਂਕਿ ਪਹਿਲਾਂ ਵੀ ਇੱਥੇ ਕੋਈ ਇੱਕ ਪੁਰਾਣੀ ਘਟਨਾ ਹੋਈ ਹੋਈ ਹੈ ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਰੈਪੀਟਿਸ਼ਨ ਹੋਵੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਸਭ ਤੋਂ ਪਹਿਲਾਂ ਅਸੀਂ ਜਾਨ ਮਾਲ ਦੀ ਰਾਖੀ ਕਰੀਏ ਸਾਡੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਬਾਹਰ ਕੱਢੀਏ ਤੇ ਨਾਲ ਦੇ ਨਾਲ ਪਸ਼ੂਆਂ ਨੂੰ ਵੀ ਅਸੀਂ ਬਾਹਰ ਕੱਢੀਏ ਬਾਕੀ ਤਾਂ ਜੋ ਨੇਚਰ ਦਾ ਹੈਗਾ ਅਸੀਂ ਬਾਕੀ ਜਿੰਨੇ ਵੀ ਐਫਰਟ ਹੋਣਗੇ ਰੀਲੀਫ ਐਫਰਟਸ ਅਸੀਂ ਕਰਾਂਗੇ ਇਹ ਸਾਰੇ ਅੱਜ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਉਹਨਾਂ ਨਾਲ ਡਿਸਕਸ਼ਨ ਕੀਤੀ ਗਈ ਸਰਹੱਤ ਕੈਂਪ ਦਾ ਵੀ ਤੁਸੀਂ ਜਾਇਜਾ ਲਿਆ ਹੈਗਾ ਰਾਹਤ ਕੈਂਪ ਦੇ ਵਿੱਚ ਕਿੰਨਾ ਤੱਕ ਦਾ ਇੰਤਜ਼ਾਮ ਕੀਤਾ ਗਿਆ ਹੈ ਜੀ ਰਾਹਤ ਕੈਂਪ ਦੇ ਵਿੱਚ ਜੀ ਜਿਵੇਂ ਅਸੀਂ ਕਮਰੇ ਹੁੰਦੇ ਨੇ ਕਮਰੇ ਦੇ ਵਿੱਚ ਗੱਦਿਆਂ ਦਾ ਇੰਤਜ਼ਾਮ ਕਰਦੇ ਆ ਪੱਖਾ ਲਾਈਟ ਦਾ ਇੰਤਜ਼ਾਮ ਕਰਦੇ ਆ ਵਾਸ਼ਰੂਮਸ ਦਾ ਇੰਤਜ਼ਾਮ ਕਰਦੇ ਆ ਉੱਥੇ ਖਾਣਾ ਬਣਾਉਣ ਦੀ ਥਾਂ ਅਲੋਟ ਕਰਦੇ ਹੈਗੇ ਆ ਸਾਰਾ ਕੁਝ ਅਸੀਂ ਚੈੱਕ ਕੀਤਾ ਹੈਗਾ ਜੀ ਉਹ ਐਪਰੋਪਰੀਏਟ ਹੈਗਾ ਜੇ ਲੋਡ ਪਊਗੀ ਤਾਂ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ। ਜਿਸ ਵਕਤ ਕੱਲ ਕਿਹਾ ਜਾ ਰਿਹਾ ਸੀਗਾ ਕਿ 30 ਪਿੰਡਾਂ ਦੀ ਤਕਰੀਬਨ 6000 ਏਕੜ ਜਿਹੜੀ ਇਹ ਫਸਲ ਹੈ ਉਹ ਪਾਣੀ ਦੀ ਜ਼ਬੇੜ ਦੇ ਵਿਚਾਲੀ ਹੈ। ਉਹਦੀ ਵੀ ਗਿਰਦਾਵਰੀ ਕੀਤੀ ਜਾ ਰਹੀ ਕਿੰਨਾ نقصان ਹੋਇਆ ਜੀ। ਜੀ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਕਹਿੰਦਾ ਹੈਗਾ ਜੀ 11 ਦਿਨ ਅਸੀਂ ਵੇਟ ਕਰਦੇ ਹੁੰਦੇ ਹਾਂ ਵੀ ਸਾਰਾ ਪਾਣੀ ਦਾ ਲੈਵਲ ਵਗੈਰਾ ਚੈੱਕ ਕਰਦੇ ਹਾਂ ਫਿਰ ਉਸ ਤੋਂ ਬਾਅਦ ਅਸੀਂ ਉਹਦੀ ਗਿਰਦਾਵਰੀ ਆਰਡਰ ਕਰਦੇ ਹੁੰਦੇ ਹਾਂ। ਸਾਨੂੰ ਕੋਈ ਹਰਜ ਨਹੀਂ ਹੈਗਾ ਜਿੱਥੇ-ਜਿੱਥੇ ਨੁਕਸਾਨ ਹੋਊਗਾ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਇੰਸ਼ੋਰੈਂਸ ਹੈ ਵੀ ਉਹਨਾਂ ਨੂੰ ਹਰਜਾਨਾ ਦਿੱਤਾ ਜਾਊਗਾ ਅਸੀਂ ਪਿਛਲੀ بارشਾਂ 'ਚ ਜੋ ਵੀ ਹਰਜਾਨਾ ਹੋਇਆ ਉਹ ਵੀ ਅਸੀਂ ਬਣਾ ਕੇ ਸਰਕਾਰ ਨੂੰ ਭੇਜ ਰਹੇ ਹਾਂ ਐਨਾਲਿਸਿਸ ਕੀਤਾ ਹੋਊਗਾ ਸਰ ਕਿੰਨੀ ਕੁ ਫਸਲ ਹੈ ਜਿਹੜੀ ਪਾਣੀ ਦੀ ਚਪੇੜ ਦੇ ਵਿੱਚ ਆ ਗਈ ਹੈ ਜੋ ਤੁਸੀਂ ਗੱਲ ਕਹੀ ਜੀ ਸਾਡਾ ਐਨਾਲਿਸਿਸ ਥੋੜਾ 4000 ਏਕੜਸ ਤੱਕ ਦਾ ਹੈਗਾ ਬਟ ਉਹ ਜਸਟ ਪਾਣੀ ਹੈਗਾ ਪਾਣੀ ਜੋ ਅੱਜ ਦੀ ਘੜੀ ਹੈਗੀ ਹੈ ਜਿਸ ਤਰ੍ਹਾਂ ਦੀ ਝੋਨੇ ਦੀ ਫਸਲ ਖੜੀ ਹੈ ਹਾਲ ਦੀ ਘੜੀ ਦੇ ਵਿੱਚ ਨੁਕਸਾਨ ਦਾ ਨਹੀਂ ਹੈਗਾ ਜੇ ਲੰਬਾ ਟਾਈਮ ਰਹੂਗਾ ਤਾਂ ਹੀ ਉਹਦਾ ਨੁਕਸਾਨ ਹੋਗਾ ਬਾਕੀ ਐਗਰੀਕਲਚਰ ਅਫਸਰ ਸਾਹਿਬਾਨ ਵੱਲੋਂ ਜਿੱਦਾਂ ਐਨਾਲਿਸਿਸ ਕੀਤਾ ਜਾਊਗਾ ਫੀਲਡ ਵਿੱਚ ਆ ਕੇ ਕਿਸੇ ਦੀ ਕੋਈ ਹੋਊਗੀ ਤਾਂ ਅਸੀਂ ਜ਼ਰੂਰ ਉਹਦੀ ਹੈਲਪ ਕਰਾਂਗੇ ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਹੋ ਕੇ ਗਿਆ ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਫੀ ਥੋੜੇ ਜੇ ਬਣੇ ਪਏ ਨੇ ਕਿਉਂਕਿ ਪਿੱਛੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਉਹਦਾ ਲੈਵਲ ਵਧਨ ਕਰਕੇ ਜਦੋਂ ਵੀ ਉੱਤੇ ਪਿੱਛੇ ਲੈਵਲ ਵੱਧਦਾ ਤੇ ਸਾਡੇ ਜਿਹੜੇ ਆਲੋਪ ਨੇ ਥੋੜੇ ਟੈਂਸ ਹੋ ਜਾਂਦੇ ਨੇ ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ ਸੋ ਆ ਜਿਹੜੇ ਪਿੰਡ ਨੇ ਸੰਘੇੜਾ ਹੋ ਗਿਆ ਕੰਬੋ ਖੁਰਦ ਹੋ ਗਿਆ ਸਾਡਾ ਭੈਣੀ ਹੋ ਗਿਆ ਜੀ ਮੰਦਰਕਣਾ ਹੋ ਗਿਆ ਸ਼ੇਰੇ ਵਾਲਾ ਬੱਗੇ ਹੋ ਗਏ ਇਹ ਪਿੰਡਾਂ ਦੇ ਚਾਹੇ ਪਿੰਡ ਤਾਂ ਦੋਹਾਂ ਦਰਿਆ ਦੇ ਵਿੱਚ ਪਰ ਬਾਕੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਸਾਰੀ ਦਰਿਆ ਦੇ ਵਿੱਚ ਸੋ ਇਸ ਕਰਕੇ ਕੱਲ ਵੀ ਪਾਣੀ ਦਾ ਲੈਵਲ ਵੱਧ ਗਿਆ ਸੀ ਇਹਨਾਂ ਇਸ ਸੰਘੇੜੇ ਪਿੰਡ ਦੇ ਵਿੱਚ ਅੱਜ ਜਿੱਥੇ ਆਪਾਂ ਖੜੇ ਆਂ ਕੱਲ ਇਸ ਜਗ੍ਹਾ ਤੇ ਸਾਰਾ ਪਾਣੀ ਸੀਗਾ ਕੱਲ ਵੀ ਟੀਮਾਂ ਸਾਡੀਆਂ ਆਈਆਂ ਨੇ ਜੋ ਜੋ ਇਹਨਾਂ ਨੂੰ ਘਰਾਂ ਤੇ ਜਾ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਜੇ ਸੇ ਵੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਅਸੀਂ ਤੁਹਾਨੂੰ ਮੁਹੱਈਆ ਕਰਾਉਣੇ ਆ ਤੇ ਅੱਜ ਅਸੀਂ ਉਹ ਜੋ ਜੋ ਇਹਨਾਂ ਨੇ ਮੰਗਿਆ ਸੀਗਾ ਸਮਾਨ ਚਾਹੇ ਉਤਰਪਹਿਲਾ ਹੁਣ ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ ਚਾਹੇ ਪਾਣੀ ਹੋਵੇ ਜੋ ਵੀ ਮੰਗਿਆ ਸੀਗਾ ਅੱਜ ਅਸੀਂ ਡੀਸੀ ਸਾਹਿਬ ਸਾਰੇ ਪ੍ਰਸ਼ਾਸਨ ਲੈ ਕੇ ਆਏ ਆ ਸੋ ਅੱਜ ਪਿੰਡਾਂ ਵਾਲੇ ਕੋਲ ਵੀ ਜਾ ਕੇ ਆਏ ਆ ਗਰਾਊਂਡ ਜ਼ੀਰੋ ਲੈਵਲ ਤੇ ਵੀ ਉੱਥੇ ਵੀ ਪੁੱਛ ਕੇ ਆਏ ਵੀ ਦੱਸੋ ਤੁਹਾਨੂੰ ਕਿਸ-ਕਿਸ ਚੀਜ਼ ਦੀ ਲੋੜ ਹੈ ਸੋ ਉਹਨਾਂ ਨੇ ਕੁਝ ਖਾਸ ਨਹੀਂ ਉਹ ਇਹੀ کہہ ਰਹੇ ਵੀ ਤਾਂ ਅਰਦਾਸ ਇਹੀ ਕਰੋ ਕਿ ਪਾਣੀ ਹੋਰ ਨਾ ਆਵੇ ਜਿਹੜਾ ਹੁਣ ਤੱਕ ਤਾਂ ਸਾਡਾ ਵੇਖੋ ਸੇਫ ਜ਼ੋਨ ਦੇ ਵਿੱਚ ਆ ਕੋਈ ਅਜੇ ਤੱਕ ਕੋਈ ਉਹੋ ਜਿਹਾ ਕੋਈ ਜਾਨੀ ਮਾਨੀ ਨੁਕਸਾਨ ਕੋਈ ਉਹੋ ਜਿਹਾ ਨਹੀਂ ਹੈਗਾ ਪਰਮਾਤਮਾ ਨਾ ਹੀ ਕਰੇ ਪਰ ਜੇ ਕੋਈ ਵੀ ਇਹ ਤੋਂ ਵੱਧ ਪਾਣੀ ਦਾ ਲੈਵਲ ਵੱਧਦਾ ਤੇ ਅਸੀਂ ਹਰੇਕ ਤਰ੍ਹਾਂ ਦੇ ਸਾਡੇ ਕੋਲੇ ਪ੍ਰਬੰਧ ਨੇ ਕਿਸੇ ਵੀ ਸਥਿਤੀ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨਗਰਾਂ ਦੇ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਅਸੀਂ ਖੜੇ ਆ ਸਾਡੀਆਂ ਟੀਮਾਂ 24 ਘੰਟੇ ਇੱਥੇ ਹਾਜ਼ਰ ਨੇ ਇੱਥੇ ਮੈਡੀਕਲ ਟੀਮਾਂ ਹਾਜ਼ਰ ਨੇ ਇੱਥੇ ਜੋ ਵੀ ਇਹਨਾਂ ਨੂੰ ਜੇ ਕੋਈ ਚੀਜ਼ ਦੀ ਲੋੜ ਹੈ ਚਾਹੇ ਇਹਨਾਂ ਨੇ ਬਾਹਰ ਨਿਕਲਣਾ ਹੈ ਜਾਂ ਇਹਨਾਂ ਨੂੰ ਇੱਥੇ ਅੰਦਰ ਕੁਛ ਵੀ ਕੁਛ ਖਾਣ ਪੀਣ ਦੀ ਚੀਜ਼ ਦੀ ਲੋੜ ਆ ਜਾਂ ਡੰਗਰਾਂ ਵਾਸਤੇ ਚਾਰੇ ਦੀ ਲੋੜ ਹਰ ਇੱਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਬੇੜੀਆਂ ਦੀ ਪਿਛਲੀ ਵਾਰ ਬਹੁਤ ਦਿੱਕਤ ਸੀਗੀ ਜੀ ਉਹ ਵੀ ਹੁਣ ਬੇੜੀਆਂ ਸਾਡੇ ਕੋਲ ਚਾਰ ਬੇੜੀਆਂ ਹੁਣ ਇੱਥੇ ਪਹੁੰਚ ਚੁੱਕੀਆਂ ਨੇ ਤੇ ਜੇ ਹੋਰ ਦੀ ਲੋੜ ਹੋਈ ਤਾਂ ਹੋਰ ਵੀ ਇੱਥੇ ਪਹੁੰਚ ਜਾਣਗੀਆਂ। ਓਕੇ ਥੈਂਕ ਯੂ।